ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਰੋੜਾਂ ਦਾ ਕਰਜ਼ਾ ਵੀ ਲਹਿ ਜਾਂਦਾ ਜੇਕਰ ਅਸੀਂ ਮਹਾਂਪੁਰਖਾਂ ਵੱਲੋਂ ਦੱਸੇ ਸ਼ਬਦ ਦਾ ਜਾਪ ਕਰੀਏ। ਸਾਧ ਸੰਗਤ ਜੀ, ਇਸ ਸ਼ਬਦ ਦਾ ਜਾਪ ਕਰਨਾ ਹੈ, ਉਸ ਨਾਲ ਕੁਝ ਕੰਮ ਹੋਰ ਵੀ ਕਰਨੇ ਹਨ ਤੇ ਜੇਕਰ ਅਸੀਂ ਗੁਰੂ ਤੇ ਭਰੋਸਾ ਰੱਖ ਕੇ ਇਹ ਤਿੰਨ ਕੰਮ ਕਰ ਲੈਂਦੇ ਹਾਂ ਤਾਂ ਸਾਡੀਆਂ ਸਾਰੀਆਂ ਮੁਸ਼ਕਲਾਂ, ਸਮੱਸਿਆਵਾਂ ਦਾ ਹੱਲ ਹੋ ਜਾਵੇਗਾ। ਪਰ ਸ਼ਬਦ ਦਾ ਜਾਪ ਦੱਸਣ ਤੋਂ ਸਾਰੀ ਸੰਗਤ ਦੇ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਸੁਣ ਕੇ ਇਸ ਨੂੰ ਹਲਕੇ ਦੇ ਵਿੱਚ ਨਾ ਲੈਣਾ। ਅੱਜ ਦੀ ਵੀਡੀਓ ਬਹੁਤ ਹੀ ਖਾਸ ਹੈ, ਮਹੱਤਵਪੂਰਨ ਹੈ। ਜਿੰਨਾ ਵੀ ਮਨੁੱਖਾਂ ਨੇ ਇਸ ਸ਼ਬਦ ਦਾ ਜਾਪ ਕੀਤਾ ਹੈ ਜਾਂ ਕਰ ਰਹੇ ਹਨ ਤੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਆਏ ਹੋਏ ਬਦਲਾਵ ਨੂੰ ਦੇਖ ਕੇ ਲੋਕ ਹੈਰਾਨ ਰਹਿ ਜਾਂਦੇ ਹਨ। ਤੇ ਮੈਂ ਗੁਰੂ ਪਾਤਸ਼ਾਹ ਜੀ ਦੇ ਅੱਗੇ ਭਰੋਸਾ ਰੱਖ ਕੇ ਕਹਿ ਰਹੀ ਹਾਂ ਕਿ ਸੰਗਤ ਜੀ, ਜੇਕਰ ਆਪਾਂ ਵੀ ਇਹ ਸ਼ਬਦ ਦੇ ਨਾਲ ਨਾਲ ਇਹ ਤਿੰਨ ਕੰਮ ਕਰਨੇ ਸ਼ੁਰੂ ਕਰ ਦਿੱਤੇ ਤੇ ਫਿਰ ਸਾਡੇ ਤੇ ਹੁੰਦੀ ਕਿਰਪਾ ਨੂੰ ਦੇਖ ਲੋਕ ਹੈਰਾਨ ਹੋ ਜਾਣਗੇ। ਅਸੀਂ ਖੁਦ ਵੀ ਹੈਰਾਨ ਹੋ ਜਾਵਾਂਗੇ ਕਿ ਗੁਰੂ ਨੇ ਇੰਨੀ ਕਿਰਪਾ ਕਿਵੇਂ ਕਰ ਦਿੱਤੀ, ਸਾਡੇ ਬੰਦ ਰਸਤੇ ਕਿੰਜ ਖੋਲ੍ਹ ਦਿੱਤੇ। ਤਾਂ ਇਸ ਕਰਕੇ ਸੰਗਤ ਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਜ਼ਰੂਰ ਸੁਣੋ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਅਤੇ ਜੋ ਜੁਗਤੀ ਦੱਸਣ ਜਾ ਰਹੇ ਹਾਂ ਉਸ ਨੂੰ ਮੰਨਣਾ ਵੀ। ਇਹ ਨਹੀਂ ਕਿ ਅਸੀਂ ਇੱਕ ਦਿਨ ਸ਼ਬਦ ਦਾ ਜਾਪ ਕੀਤਾ ਤੇ ਹਟ ਗਏ। ਨਹੀਂ ਸਾਧ ਸੰਗਤ ਜੀ, ਜੇਕਰ ਅਸੀਂ ਲਗਾਤਾਰ ਇਹ ਜਾਪ ਕਰਾਂਗੇ ਤਾਂ ਸਾਡੇ ਗੁਰੂ ਨੇ ਸਾਡੇ ਤੇ ਕਿਰਪਾ ਕਰਨੀ ਹੀ ਕਰਨੀ ਹੈ। ਇਹ ਮਹਾਂਪੁਰਖਾਂ ਵੱਲੋਂ ਦੱਸੀ ਹੋਈ ਜੁਗਤ ਹੈ। ਗੁਰੂ ਤੇ ਭਰੋਸਾ ਰੱਖ ਕੇ ਇਸ ਸ਼ਬਦ ਦਾ ਜਾਪ ਕਰਨਾ ਹੈ। ਤੇ ਆਓ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਪਿਆਰੀ ਸਾਧ ਸੰਗਤ ਜੀ, ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਗੁਰੂ ਰਾਮਦਾਸ ਜੀ ਨੂੰ ਗੁਰਤਾ ਗੱਦੀ ਸੌਂਪੀ ਤਾਂ ਬਾਬਾ ਬੁੱਢਾ ਜੀ ਉੱਥੇ ਮੌਜੂਦ ਸਨ। ਬਾਬਾ ਬੁੱਢਾ ਸਾਹਿਬ ਜੀ ਇੱਕ ਨਾਰੀਅਲ ਤੇ 5 ਪੈਸੇ ਉੱਥੇ ਰੱਖੇ ਤੇ ਗੁਰੂ ਸਾਹਿਬ ਦੀ ਪਰਿਕਰਮਾ ਕਰਕੇ ਮੱਥਾ ਟੇਕਿਆ। ਗੁਰੂ ਸਾਹਿਬ ਜੀ ਦੇ ਕੋਲ ਗੁਰਤਾ ਗੱਦੀ ਬਖਸ਼ਿਸ਼ ਹੋ ਗਈ, ਉਹਨਾਂ ਕੋਲ ਗੁਰਤਾ ਗੱਦੀ ਆ ਗਈ। 5 ਪੈਸੇ ਦਾ ਇੱਥੇ ਭਾਵ ਕੀ ਹੈ? ਅਸੀਂ ਆਪਣੇ ਬਜ਼ੁਰਗਾਂ ਤੋਂ ਸੁਣਦੇ ਹਾਂ ਕਿ ਜਦੋਂ ਗੁਰ ਸੌਂਪੀ ਜਾਂਦੀ ਸੀ ਤਾਂ ਬਾਬਾ ਬੁੱਢਾ ਜੀ ਉੱਥੇ 5 ਪੈਸੇ ਰੱਖਦੇ ਸੀ। ਸਾਧ ਸੰਗਤ ਜੀ, ਪਹਿਲੀਆਂ 6 ਪਾਤਸ਼ਾਹੀਆਂ ਦੇ ਕੋਲ ਜਦੋਂ ਵੀ ਗੁਰਤਾ ਗੱਦੀ ਗਈ, ਉੱਥੇ ਬਾਬਾ ਬੁੱਢਾ ਜੀ ਮੌਜੂਦ ਸਨ ਤੇ ਉਦੋਂ 5 ਪੈਸੇ ਰੱਖਦੇ ਸਨ। ਸਾਧ ਸੰਗਤ ਜੀ, 5 ਪੈਸੇ ਦਾ ਭਾਵ ਸਾਰੀ ਮਾਇਆ, ਸਾਡੀ ਸ੍ਰਿਸ਼ਟੀ ਦੀ ਮਾਇਆ।
ਸਾਡੀ ਸ੍ਰਿਸ਼ਟੀ ਦੀ ਮਾਇਆ ਤੁਹਾਨੂੰ ਆਪ ਕਰ ਦਿੱਤੀ ਹੈ। ਤੇ ਨਾਰੀਅਲ ਦਾ ਭਾਵ ਹੁੰਦਾ ਹੈ ਕਿ ਆਪਣਾ ਸਿਰ ਅਰਪਣ ਕਰ ਦੇਣਾ। ਸਾਧ ਸੰਗਤ ਜੀ, ਤੀਜੇ ਪਾਤਸ਼ਾਹ ਜੀ ਛੋਟੇ ਪੁੱਤਰ ਨੂੰ ਕਿਹਾ ਕਿ ਚੌਥੇ ਪਾਤਸ਼ਾਹ ਜੀ ਨੂੰ ਮੱਥਾ ਟੇਕੋ, ਤੇ ਉਹਨਾਂ ਨੇ 5 ਵਾਰ ਧੰਨ ਗੁਰੂ ਰਾਮਦਾਸ ਜੀ ਕਿਹਾ ਤੇ ਇੰਨੀ ਸ਼ਰਧਾ ਦੇ ਨਾਲ ਮੱਥਾ ਟੇਕਿਆ। ਤੀਜੇ ਪਾਤਸ਼ਾਹ ਜੀ ਨੇ ਛੋਟੇ ਪੁੱਤਰ ਨੂੰ ਕਿਹਾ ਕਿ ਚੌਥੇ ਪਾਤਸ਼ਾਹ ਜੀ ਨੂੰ ਮੱਥਾ ਟੇਕੋ, ਤੇ ਉਹਨਾਂ ਨੇ 5 ਵਾਰ ਧੰਨ ਗੁਰੂ ਰਾਮਦਾਸ ਜੀ ਕਿਹਾ ਤੇ ਇੰਨੀ ਸ਼ਰਧਾ ਦੇ ਨਾਲ ਮੱਥਾ ਟੇਕਿਆ ਕਿ ਗੁਰੂ ਅਮਰਦਾਸ ਜੀ ਖੁਸ਼ ਹੋ ਗਏ। ਉਹਨਾਂ ਨੇ ਕਿਹਾ ਕਿ ਪੁੱਤਰ, ਲੋਕਾਂ ਦੀਆਂ 21 ਕੁਲਾਂ ਤਰਦੀਆਂ ਹਨ, ਤੇਰੀਆਂ 42 ਕੁਲਾਂ ਤਰਨ, ਤੈਨੂੰ ਸਿੱਖੀ ਦੀ ਪਦਵੀ ਦਿੰਦੇ ਹਾਂ ਅਸੀਂ। ਤੇ ਗੁਰੂ ਅਮਰਦਾਸ ਜੀ ਆਸਣ ਤੋਂ ਉੱਠ ਕੇ ਖੜ੍ਹੇ ਹੋਏ ਤੇ ਹੱਥ ਜੋੜ ਕੇ ਬੜੀ ਨਿਮਰਤਾ ਦੇ ਨਾਲ ਕਹਿਣ ਲੱਗੇ ਕਿ ਸੱਚੇ ਪਾਤਸ਼ਾਹ ਜੀ, ਛੋਟੇ ਹੁੰਦੇ ਤੋਂ ਮੈਂ ਇਸ ਦਰ 'ਤੇ ਹਾਂ ਤੇ ਲੰਗਰ ਤੇ ਟੋਕਰੀ ਦੀ ਸੇਵਾ ਕਰ ਰਿਹਾ ਹਾਂ। ਟੋਕਰੀ ਦੇ ਉੱਤੇ ਮੈਂ ਬਹੁਤ ਸਾਰਾ ਭਾਰ ਢੋ ਰਿਹਾ ਹਾਂ। ਮੇਰੇ ਮਨ ਦੀ ਇੱਛਾ ਸੀ ਕਿ ਮੈਂ ਸਿੱਖੀ ਪ੍ਰਾਪਤ ਕਰਨੀ ਹੈ। ਪਾਤਸ਼ਾਹ ਜੀ, ਮੈਨੂੰ ਤੁਸੀਂ ਸਿੱਖੀ ਨਹੀਂ ਦਿੱਤੀ, ਮੈਨੂੰ ਵੀ ਸਿੱਖੀ ਦਿਓ। ਮੈਂ ਸੇਵਾ ਕੀਤੀ ਹੈ, ਮੈਂ ਵੀ ਸਿੱਖ ਬਣਨਾ ਹੈ। ਤਾਂ ਕਹਿੰਦੇ ਗੁਰੂ ਅਮਰਦਾਸ ਜੀ ਮਹਾਰਾਜ ਜੀ ਕਹਿਣ ਲੱਗੇ, ਭਾਈ ਅਸੀਂ ਤਾਂ ਹੁਣ ਬਚਨ ਨਹੀਂ ਕਰਨਾ, ਤੁਸੀਂ ਤਾਂ ਹੁਣ ਗੁਰਤਾ ਗੱਦੀ ਦੇ ਮਾਲਕ ਹੋ ਚੁੱਕੇ ਹੋ। ਸਾਧ ਸੰਗਤ ਜੀ, ਸਤਿਗੁਰ ਸੱਚੇ ਪਾਤਸ਼ਾਹ ਜੀ ਸਭ ਤੋਂ ਵੱਧ ਮਿਹਰ ਦੀ ਕਿਰਪਾ ਨਾਲ ਉਸ ਸ਼ਖਸ ਨੂੰ ਨਿਵਾਜਦੇ ਹਨ ਜਿਹੜਾ ਗੁਣਾਂ ਦਾ ਧਾਰਨੀ ਹੁੰਦਾ ਹੈ, ਜਿਹੜਾ ਬੰਦਾ ਆਪਣੇ ਔਗਣ ਪਛਾਣ ਲੈਂਦਾ ਹੈ, ਆਪਣੇ ਔਗਣਾਂ ਨੂੰ ਆਪਣੇ ਵਿੱਚੋਂ ਕੱਢਦਾ ਜਾਂਦਾ ਹੈ ਤੇ ਔਗਣਾਂ ਦੀ ਥਾਂ ਤੇ ਗੁਣ ਲੈ ਆਉਂਦਾ ਹੈ। ਅੱਜ ਵੀ ਤੁਸੀਂ ਦੁਨੀਆ ਦੇ ਕਿਸੇ ਵੀ ਦੇਸ਼ ਦੇ ਵਿੱਚ ਚਲੇ ਜਾਓ, ਸਿਆਣਾ ਬੰਦਾ ਤੇ ਕਮਲਾ ਬੰਦਾ ਦੋਹਾਂ ਤਰ੍ਹਾਂ ਦੇ ਬੰਦੇ ਮੌਜੂਦ ਹਨ। ਸਿਆਣਾ ਬੰਦਾ ਕਿਸ ਨੂੰ ਕਹਿੰਦੇ ਹਨ? ਜਿਹੜਾ ਬੰਦਾ ਆਪਣੀ ਗਲਤੀ ਤੋਂ ਸਿੱਖ ਲੈਂਦਾ ਹੈ, ਜਿਹੜਾ ਬੰਦਾ ਇੰਨੀ ਕੁ ਅਕਲ ਰੱਖਦਾ ਹੈ ਕਿ ਮੈਂ ਫਲਾਣਾ ਕੰਮ ਕੀਤਾ ਹੈ, ਮੈਂ ਇੱਥੋਂ ਗਲਤ ਹੋ ਗਿਆ ਹਾਂ। ਤੇ ਕਮਲਾ ਕੌਣ ਹੁੰਦਾ ਹੈ? ਪਹਿਲੀ ਗੱਲ, ਕਮਲੇ ਨੂੰ ਪਤਾ ਹੀ ਨਹੀਂ ਲੱਗਦਾ ਕਿ ਮੈਂ ਫਲਾਣਾ ਕੰਮ ਗਲਤ ਕਰ ਦਿੱਤਾ ਹੈ। ਸੋ ਕਮਲੇ ਤੇ ਸਿਆਣੇ ਦਾ ਫਰਕ ਇਹੀ ਹੈ ਕਿ ਕਮਲਾ ਗਲਤੀ ਕਰਕੇ ਮੰਨਦਾ ਨਹੀਂ ਤੇ ਸਿਆਣਾ ਗਲਤੀ ਨੂੰ ਮੰਨ ਲੈਂਦਾ ਹੈ ਤੇ ਉਸ ਨੂੰ ਸੁਧਾਰ ਵੀ ਲੈਂਦਾ ਹੈ। ਇਸੇ ਤਰ੍ਹਾਂ ਜਦੋਂ ਸਿਆਣੇ ਨੂੰ ਪਤਾ ਲੱਗਾ ਕਿ ਮੇਰੇ ਵਿੱਚ ਔਗਣ ਨੇ, ਉਹ ਔਗਣ ਨੂੰ ਛੱਡਣ ਲੱਗ ਪੈਂਦਾ ਹੈ ਤੇ ਗੁਣਾਂ ਦਾ ਧਾਰਨੀ ਹੁੰਦਾ ਹੈ। ਤੇ ਸੱਚੇ ਪਾਤਸ਼ਾਹ ਜੀ ਨੇ ਮਿਹਰ ਵੀ ਉਸੇ ਤੇ ਕਰਨੀ ਹੈ ਜਿਹੜਾ ਗੁਣਾਂ ਵਾਲਾ ਹੈ, ਜਿਸ ਨੇ ਔਗਣ ਤਿਆਗ ਦਿੱਤੇ ਹਨ। ਤੇ ਸਾਧ ਸੰਗਤ ਜੀ, ਸਾਡੀ ਵੀ ਆਦਤ ਕੀ ਹੈ, ਅਸੀਂ ਗੁਰੂ ਘਰ ਜਾਂਦੇ ਹਾਂ ਤੇ ਗੁਰੂ ਘਰ ਜਾ ਕੇ ਮੰਗਦੇ ਹਾਂ। ਤੇ ਸਾਧ ਸੰਗਤ ਜੀ, ਕਿਸੇ ਹੋਰ ਥਾਂ ਮੰਗਣ ਨਾਲੋਂ ਗੁਰੂ ਘਰ ਜਾ ਕੇ ਮੰਗਤੇ ਬਣ ਜਾਓ, ਗੁਰੂ ਦੇ ਦਰ ਤੇ ਗੁਰੂ ਦੇ ਅੱਗੇ ਬੈਠ ਕੇ ਮੰਗੋ।
ਪਰ ਮੰਗਣ ਦਾ ਢੰਗ ਕੀ ਹੈ, ਮੰਗਣ ਦਾ ਤਰੀਕਾ ਕੀ ਹੈ? ਸਾਧ ਸੰਗਤ ਜੀ, ਕਿਸੇ ਦੇ ਤਿੰਨ ਬੱਚੇ ਹੋਣ ਤੇ ਉਹਨਾਂ ਦੇ ਵਿੱਚੋਂ ਮੰਨ ਲਓ ਕਿ ਇੱਕ ਬਹੁਤ ਹੀ ਖਰਚੀਲਾ ਹੈ। ਅੱਜ ਦੇ ਜ਼ਮਾਨੇ ਦੇ ਵਿੱਚ 5000 ਰੁਪਇਆ ਦਿੱਤਾ ਕਿ ਜਾ ਜਾ ਕੇ ਲੀੜਾ ਕੱਪੜਾ ਖਰੀਦ ਲਿਆ, ਤੇ ਉਹ ਕਹਿੰਦਾ ਨਹੀਂ, ਮੇਰਾ ਇੰਨੇ ਵਿੱਚ ਕੱਖ ਨਹੀਂ ਬਣਨਾ, ਮਹਿੰਗਾਈ ਬਹੁਤ ਹੈ, 5-6 ਹਜ਼ਾਰ ਹੋਰ ਦੇ ਦਿਓ, ਮੈਂ ਫਿਰ ਜਾਊਂ। ਇੱਥੇ ਮਰਜ਼ੀ ਹੈ ਉਸਦੇ ਮਾਂ ਪਿਓ ਦੀ ਕਿ ਉਹਨਾਂ ਦੇਣਾ ਹੈ ਕਿ ਨਹੀਂ। ਤੇ ਇਸੇ ਤਰ੍ਹਾਂ ਦੂਜਾ ਪੁੱਤਰ, ਉਹ ਬਹੁਤਾ ਖਰਚੀਲਾ ਨਹੀਂ ਸੀ ਜਿਵੇਂ ਕਿ ਪਹਿਲਾ ਖਰਚੀਲਾ ਸੀ। ਦੂਜੇ ਨੂੰ ਵੀ ਮਾਂ-ਬਾਪ ਨੇ 5000 ਦਿੱਤਾ ਤੇ ਉਸਨੇ ਮੰਗਿਆ ਹੋਰ ਕੁਝ ਵੀ ਨਹੀਂ। ਮਾਂ-ਬਾਪ ਨੇ ਜੋ ਦਿੱਤਾ ਉਹਨੇ ਸੱਤ ਕਹਿ ਕੇ ਜੇਬ ਦੇ ਵਿੱਚ ਪਾ ਲਿਆ ਤੇ ਉਹ ਬਾਜ਼ਾਰ ਚਲਾ ਗਿਆ ਤੇ ਥੋੜ੍ਹੇ ਬਹੁਤ ਪੈਸੇ ਖਰਚੇ ਤੇ ਬਾਕੀ ਪੈਸੇ ਲਿਆ ਕੇ ਘਰਦਿਆਂ ਨੂੰ ਮੋੜ ਦਿੱਤੇ। ਉਹ ਕਹਿੰਦਾ ਕਿ ਲੀੜਾ ਕੱਪੜਾ ਵੱਡੇ ਨੇ ਲੈ ਲਿਆ, ਜਦੋਂ ਉਹ ਪਾਉਣੋਂ ਹਟ ਜਾਊਗਾ ਮੈਂ ਪਾ ਲਿਆ ਕਰਾਂਗਾ। ਤੇ ਤੀਜਾ ਚਾਹੇ ਪੁੱਤਰ ਹੋਵੇ ਚਾਹੇ ਧੀ, ਉਹ ਕਹਿੰਦੇ ਕਿ ਉਹ ਗੁੰਮਸੁੰਮ ਰਹਿੰਦਾ ਹੈ ਤੇ ਕਹਿੰਦੇ ਉਹ ਬੋਲਦਾ ਨਹੀਂ ਤੇ ਮਾਂ ਪਿਓ ਕੋਲੋਂ ਕਦੇ ਪੈਸੇ ਨਹੀਂ ਮੰਗਦਾ, ਤੇ ਮਾਂ ਪਿਓ ਆਪਣੀ ਆਪਣੀ ਖੁਸ਼ੀ ਨਾਲ ਵੀ ਦੇਣ ਤੇ ਕਹਿੰਦਾ ਹੈ ਕਿ ਮੈਨੂੰ ਲੋੜ ਨਹੀਂ। ਤੇ ਸਭ ਤੋਂ ਵੱਧ ਮਾਪੇ ਉਹਦੀ ਫਿਕਰ ਰੱਖਦੇ ਹਨ ਕਿ ਇਹਨੇ ਮੰਗਣਾ ਨਹੀਂ ਤੇ ਇਹਨੂੰ ਮੰਗਣਾ ਨਹੀਂ ਆਉਂਦਾ। ਦੂਜੇ ਮੰਗ ਕੇ ਲੈ ਲੈਂਦੇ ਹਨ, ਇਹ ਮੰਗਦਾ ਨਹੀਂ। ਮਾਪੇ ਇਸੇ ਕਰਕੇ ਇਹਨੂੰ ਵੱਧ ਲੈ ਕੇ ਦਿੰਦੇ ਹਨ। ਜੋ ਹਰ ਸਮੇਂ ਮੰਗਦਾ ਰਹਿੰਦਾ ਹੈ ਉਹਦੇ ਤੋਂ ਘਰ ਦੇ ਵੀ ਕਈ ਵਾਰ ਗੁੱਸੇ ਹੋ ਜਾਂਦੇ ਹਨ। ਪਰ ਸਾਡੇ ਗੁਰੂ ਗੁਰਸਿੱਖ ਤੋਂ ਦੁਖੀ ਨਹੀਂ ਹੁੰਦੇ, ਪਰ ਚੱਤੋ ਪੈਰ ਮੰਗਦੇ ਰਹਿਣਾ ਵੀ ਠੀਕ ਨਹੀਂ ਹੈ। ਸਾਧ ਸੰਗਤ ਜੀ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਜਾ ਕੇ, ਸਾਧ ਸੰਗਤ ਜੀ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਜਾ ਕੇ ਉਹਨਾਂ ਦਾ ਧੰਨਵਾਦ ਕਰਿਆ ਕਰੋ ਕਿ ਪਰਮਾਤਮਾ ਤੂੰ ਮੈਨੂੰ ਸਭ ਕੁਛ ਬਖਸ਼ਿਆ ਹੈ, ਘਰ ਬਾਰ ਦਿੱਤਾ ਹੈ, ਬਾਲ ਬੱਚੇ ਦਿੱਤੇ ਹਨ, ਜਾਂ ਮਾਂ ਪਿਓ ਤੰਦਰੁਸਤ ਹੈ, ਸਾਰਾ ਕੁਝ ਮੇਰੇ ਕੋਲ ਹੈ, ਵਾਹਿਗੁਰੂ ਤੇਰਾ ਸ਼ੁਕਰ ਹੈ। ਜਦੋਂ ਵੀ ਮੈਂ ਸਵੇਰੇ ਉੱਠਦੇ ਹਾਂ ਤੇ ਮੇਰੇ ਸਾਹ ਚੱਲਦੇ ਹਨ, ਤੇਰਾ ਧੰਨਵਾਦ। ਇਸ ਕਰਕੇ ਅਸੀਂ ਧੰਨਵਾਦ ਕਰੀਏ ਕਿ ਪਰਮਾਤਮਾ ਤੂੰ ਮੈਨੂੰ ਹਰ ਚੀਜ਼ ਉੱਠਦਿਆਂ ਦਿੰਦਾ ਹੈ, ਹਰ ਚੀਜ਼ ਮੇਰੇ 'ਚ ਆਸਰਾ ਭਰਦੀ ਹੈ। ਪਰ ਨਹੀਂ ਸਾਧ ਸੰਗਤ ਜੀ, ਅਸੀਂ ਪਰਮਾਤਮਾ ਦਾ ਧੰਨਵਾਦ ਨਹੀਂ ਕਰਦੇ, ਅਸੀਂ ਹਮੇਸ਼ਾ ਗਿਲੇ ਸ਼ਿਕਵੇ ਕਰਦੇ ਹਾਂ। ਅਸੀਂ ਵਾਹਿਗੁਰੂ ਜੀ ਦੇ ਦਰ ਤੇ ਇਹ ਕਹਿ ਕੇ ਆਉਂਦੇ ਹਾਂ ਕਿ ਪਰਮਾਤਮਾ ਆਹ ਕੰਮ ਖਰਾਬ ਹੋ ਗਿਆ ਹੈ, ਮੈਂ ਤਾਂ ਕਦੇ ਵੀ ਕਿਸੇ ਦਾ ਦਿਲ ਨਹੀਂ ਦੁਖਾਇਆ, ਮੈਂ ਤਾਂ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ, ਫਿਰ ਮੇਰੇ ਨਾਲ ਮਾੜਾ ਹੀ ਕਿਉਂ? ਮਾੜਾ ਕੌਣ ਕਿਸੇ ਦਾ ਕਰਦਾ ਹੈ? ਮਾੜਾ ਹਮੇਸ਼ਾ ਜਾਣੇ ਅਣਜਾਣੇ ਦੇ ਵਿੱਚ ਹੁੰਦਾ ਹੈ। ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਰਿਆਂ ਨੂੰ ਇੱਕੋ ਅੱਖ ਦੇ ਨਾਲ ਦੇਖਦੇ ਹਨ। ਉਹਨਾਂ ਨੂੰ ਪਤਾ ਵੀ ਹੈ ਕਿ ਕੌਣ ਚੰਗਾ ਹੈ, ਕੌਣ ਮਾੜਾ ਹੈ, ਉਹਨਾਂ ਨੂੰ ਦੱਸਣ ਦੀ ਜ਼ਰੂਰਤ ਨਹੀਂ। ਅਸੀਂ ਗੁਰੇਜ਼ ਕਰਕੇ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਜਾ ਕੇ ਮੱਥਾ ਟੇਕ ਕੇ ਗਿਲੇ ਸ਼ਿਕਵੇ ਨਾ ਕਰਿਆ ਕਰੀਏ। ਸਾਨੂੰ ਉਸ ਪਰਮਾਤਮਾ ਤੋਂ ਹਿੰਮਤ ਮੰਗਣੀ ਚਾਹੀਦੀ ਹੈ ਕਿ ਪਰਮਾਤਮਾ ਤਾਕਤ ਬਖਸ਼ੋ, ਮਾੜਾ ਦੌਰ ਚੱਲ ਰਿਹਾ ਹੈ, ਇਸ ਤੋਂ ਨਿਕਲ ਜਾਈਏ, ਕਿ ਕਿਸੇ ਵੀ ਹੁਣ ਮੈਨੂੰ ਮਾੜੇ ਦੌਰ ਦੇ ਵਿੱਚੋਂ ਗੁਜ਼ਰਨ ਦੀ ਤਾਕਤ ਬਖਸ਼ੋ। ਸਾਧ ਸੰਗਤ ਜੀ, ਅੱਜ ਦੇ ਦੌਰ ਦੇ ਵਿੱਚ ਕੋਈ ਹੀ ਵਿਰਲਾ ਮਨੁੱਖ ਹੈ ਜਿਸ ਦੇ ਸਿਰ ਤੇ ਕਰਜ਼ਾ ਨਹੀਂ ਹੈ। ਹਰ ਮਨੁੱਖ ਆਪਣੀਆਂ ਲੋੜਾਂ ਪੂਰੀਆਂ ਕਰਨ ਦੇ ਲਈ ਕਿਸੇ ਤੋਂ ਕਰਜ਼ਾ ਫੜ ਲੈਂਦਾ ਹੈ ਤੇ ਕਦੇ-ਕਦੇ ਕਿਸੇ ਨੂੰ ਕਰਜ਼ਾ ਦੇ ਵੀ ਦਿੰਦਾ ਹੈ। ਕਰਜ਼ ਦੀ ਚਿੰਤਾ ਇੱਕ ਬੰਦੇ ਨੂੰ ਅੰਦਰੋਂ ਅੰਦਰ ਖਾ ਲੈਂਦੀ ਹੈ। ਸਾਧ ਸੰਗਤ ਜੀ, ਕਰਜ਼ ਦੀ ਚਿੰਤਾ ਕਹਿੰਦੇ ਅੱਗ ਵਰਗੀ ਹੁੰਦੀ ਹੈ, ਰਾਤ ਨੂੰ ਸੌਣ ਨਹੀਂ ਦਿੰਦੀ। ਪਰ ਜੇਕਰ ਆਪਾਂ ਸਿਆਣੇ ਮਹਾਂਪੁਰਖਾਂ ਦੀ ਦੱਸੀ ਹੋਈ ਜਿਹੜੀ ਜੁਗਤ ਹੈ ਉਸ ਨੂੰ ਆਪਣੇ ਜੀਵਨ ਤੇ ਲਾਗੂ ਕਰ ਲਈਏ ਤੇ ਆਪਣੀਆਂ ਇਹ ਸਾਰੀਆਂ ਚਿੰਤਾਵਾਂ, ਇਹ ਸਾਰੇ ਗਿਲੇ ਸ਼ਿਕਵੇ ਦੂਰ ਹੋ ਜਾਣਗੇ। ਪਾਤਸ਼ਾਹ ਨੇ ਸਾਨੂੰ ਸਰਲ ਤਰੀਕੇ ਦੇ ਨਾਲ ਜੀਣਾ ਸਿਖਾਇਆ ਹੈ, ਪਰ ਅਸੀਂ ਸਰਲ ਤਰੀਕੇ ਦੇ ਨਾਲ ਜਿਉਣਾ ਛੱਡ ਕੇ ਲੋਕਾਂ ਵੱਲ ਦੇਖ ਕੇ ਜਿਉ ਰਹੇ ਹਾਂ। ਤਾਂ ਅਸੀਂ ਜੋ ਵੀ ਮੱਲੋ ਮੱਲ ਚਿੰਤਾਵਾਂ ਚੁੱਕੀ ਫਿਰਦੇ ਹਾਂ, ਉਹ ਇੱਕ ਇੱਕ ਕਰਕੇ ਸਾਰੀਆਂ ਦੂਰ ਹੋ ਜਾਣਗੀਆਂ। ਫਲਾਣੇ ਨੇ ਗੱਡੀ ਲਈ ਹੈ, ਮੈਂ ਵੀ ਉਹਦੇ ਨਾਲ ਦੀ ਗੱਡੀ ਲੈਣੀ ਹੈ, ਨਹੀਂ, ਇਹ ਠੀਕ ਨਹੀਂ ਹੈ। ਜਿਸ ਦੇ ਕੋਲ ਪੈਸਾ ਹੈ ਉਹ ਜੋ ਮਰਜ਼ੀ ਕਰੇ, ਪਰ ਜਿਸ ਦੇ ਕੋਲ ਨਹੀਂ ਉਹ ਆਪਣੀ ਜੇਬ ਦੇਖ ਕੇ ਖਰਚ ਕਰੇ। ਸਾਧ ਸੰਗਤ ਜੀ, ਅਸੀਂ ਆਪਣੀ ਜ਼ਿੰਦਗੀ ਸੌਖੀ ਕਰਨੀ ਚਾਹੁੰਦੇ ਹਾਂ। ਕੋਸ਼ਿਸ਼ ਕਰਨੀ ਹੈ ਕਿ ਅੰਮ੍ਰਿਤ ਵੇਲੇ ਉੱਠ ਕੇ ਪੰਜ ਬਾਣੀਆਂ ਦਾ ਪਾਠ ਕਰਨਾ ਹੈ। ਜੇ ਬਾਣੀਆਂ ਦਾ ਪਾਠ ਨਹੀਂ ਕਰ ਸਕਦੇ ਤਾਂ ਇੱਕ japji Sahib ਜੀ ਦਾ ਪਾਠ ਹਰ ਹਾਲ 'ਚ ਕਰਨਾ ਹੈ, ਤਾਂ ਫਿਰ ਸਾਡੇ ਤੇ ਵੀ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਹੋਵੇਗੀ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਪਾਠ ਕਰਨਾ ਹੈ ਤੇ ਗੁਰੂ ਤੇ ਭਰੋਸਾ ਪੱਕਾ ਕਰਨਾ ਹੈ। ਦੋ ਕੰਮ ਮਿਹਨਤ ਦਾ ਪੱਲਾ ਕਦੇ ਨਹੀਂ ਛੱਡਣਾ। ਜਿੰਨਾ ਸਾਨੂੰ ਗੁਰੂ ਤੇ ਵਿਸ਼ਵਾਸ ਹੈ, ਓਨਾ ਹੀ ਸਾਨੂੰ ਮਿਹਨਤ ਤੇ ਜ਼ੋਰ ਦੇਣਾ ਪੈਣਾ ਹੈ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਹਮੇਸ਼ਾ ਮਿਹਨਤੀ ਲੋਕਾਂ ਦੀ ਬਾਂਹ ਫੜਦੇ ਹਨ। ਮਿਹਨਤ ਕਰਨੀ ਨਹੀਂ ਛੱਡਣੀ, ਆਪਣੀ ਮਿਹਨਤ ਤੇ ਭਰੋਸਾ ਰੱਖ ਕੇ ਅੱਗੇ ਤੁਰਦੇ ਰਹਿਣਾ ਹੈ, ਤਾਂ ਦੇਖਣਾ ਅੱਗੇ ਦੇ ਰਸਤੇ ਗੁਰੂ ਨਾਨਕ ਪਾਤਸ਼ਾਹ ਜੀ ਆਪੇ ਸੌਖੇ ਕਰ ਦੇਣਗੇ। ਤੇ ਕਦੇ ਵੀ ਕਿਸੇ ਨੂੰ ਕੰਮ ਨੂੰ ਕਰਨ ਲੱਗਿਆਂ ਇਹ ਨਹੀਂ ਸੋਚਣਾ ਕਿ ਇਹ ਕੰਮ ਵੱਡਾ ਹੈ, ਛੋਟਾ ਹੈ। ਕਿਰਤ ਨੂੰ ਬੰਦਗੀ ਸਮਝ ਕੇ ਕਰਨਾ ਹੈ। ਜਦੋਂ ਅਸੀਂ ਗੁਰੂ ਦਾ ਆਸਰਾ ਲੈ ਕੇ ਕੋਈ ਵੀ ਕੰਮ ਸ਼ੁਰੂ ਕਰਦੇ ਹਾਂ, ਸਤਿਗੁਰ ਸੱਚੇ ਪਾਤਸ਼ਾਹ ਆਪ ਉਸ ਕੰਮ ਦੇ ਵਿੱਚ ਬਰਕਤਾਂ ਪਾਉਂਦੇ ਨੇ। ਤੇ ਹੱਥੋਂ ਆਇਆ ਮੌਕਾ ਕਦੇ ਵੀ ਨਹੀਂ ਗਵਾਉਣਾ। ਜਦੋਂ ਕਿਸੇ ਵੀ ਕੰਮ ਦੀ ਆਫਰ ਆਉਂਦੀ ਹੈ ਤਾਂ ਸਾਨੂੰ ਉਸੇ ਵੇਲੇ ਹਾਂ ਕਰ ਦੇਣੀ ਚਾਹੀਦੀ ਹੈ। ਉਹ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹ ਕੇ ਆਪਣੇ ਕੰਮ ਨੂੰ ਬੜੀ ਮਿਹਨਤ ਦੇ ਨਾਲ ਕਰਨਾ ਹੈ। ਅਤੇ ਜਿਸ ਸ਼ਬਦ ਦਾ ਜਾਪ 21 ਦਿਨ ਲਗਾਤਾਰ ਕਰਨਾ ਹੈ, ਉਹ ਹੈ ਗੁਰੂ ਤੇਗ ਬਹਾਦਰ ਸਿਮਰਿਏ ਘਰ ਨੌ ਨਿਧ ਆਵੇ ਧਾਏ। ਇਹਨਾਂ ਪੰਕਤੀਆਂ ਦਾ ਜਾਪ ਤੁਸੀਂ ਰੋਜ਼ਾਨਾ ਕਰਨਾ ਹੈ। ਜੇਕਰ ਇਹਨਾਂ ਪੰਕਤੀਆਂ ਦਾ ਸਿਮਰਨ ਨਹੀਂ ਕਰ ਸਕਦੇ ਤਾਂ ਕੇਵਲ ਗੁਰੂ ਤੇਗ ਬਹਾਦਰ ਜੀ ਦਾ ਨਾਮ ਸਿਮਰਨ ਵੀ ਕਰ ਸਕਦੇ ਹੋ। ਕੁਝ ਹੀ ਦਿਨ ਗੁਰੂ ਦਾ ਸਿਮਰਨ ਕਰਨ ਨਾਲ ਬਰਕਤਾਂ ਪੈਣੀਆਂ ਸ਼ੁਰੂ ਹੋ ਜਾਣਗੀਆਂ ਤੇ ਪੈਸਾ ਤੁਹਾਡੇ ਘਰ ਆਵੇਗਾ ਤੇ ਹਰ ਚੀਜ਼ ਦੇ ਵਿੱਚ ਬਰਕਤ ਪੈਣੀ ਸ਼ੁਰੂ ਹੋ ਜਾਵੇਗੀ।
ਤੇ ਸਾਡੇ ਸਿਰ ਤੇ ਜਿਹੜਾ ਕਰਜ਼ਾ ਚੜਿਆ ਹੈ, ਉਹ ਵੀ ਲਹਿ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।